ਸਰਕਾਰ ਦੇ ਖਿਲਾਫ ਉਬਾਲ ਆ ਇਹ, ਸਰਕਾਰ ਦੇ ਖਿਲਾਫ ਰੋਸ ਆ, ਆਮ ਆਦਮੀ ਦੀ ਸਰਕਾਰ ਦੇ ਖਿਲਾਫ। ਐਂ ਲੋਕ ਆ ਗਏ। ਭਾਨਾ ਕੀ ਆ, ਮੈਂ ਕੀ ਆ, ਲੱਖਾ ਕੀ ਆ, ਅਸੀਂ ਮਰਦੇ ਆ ਸੋਹਣੇ ਦੇਸ਼ ਪੰਜਾਬ ਵਾਸਤੇ ਮਰ ਜਾਂਗੇ, ਸਾਡਾ ਕੀ ਆ। ਪਰ ਸਾਡਾ ਅਸਲ ਮੁੱਦਾ ਪੰਜਾਬ ਹੈ, ਇਸ ਨੂੰ ਬਰਬਾਦ ਨਹੀਂ ਹੋਣ ਦੇਵਾਂਗੇ। ਸੋਹਣਾ ਦੇਸ਼ ਪੰਜਾਬ ਹੈਗਾ। ਲੋਕ ਕਹਿੰਦੇ ਆ ਰਹਿਣ ਦੇ ਕਾਬਲ ਨਹੀਂ ਰਿਹਾ, ਮੈਂ ਕਿਹਾ ਕੁਝ ਨਹੀਂ ਹੋਇਆ ਪੰਜਾਬ ਨੂੰ, ਪਰ ਇਹ ਝਾੜੂ ਵਾਲੇ ਜੇ ਦੁਬਾਰੇ ਆ ਗਏ ਨਾ ਤੇ ਤੁਹਾਡੇ ਰਹਿਣ ਦੇ ਕਾਬਲ ਨਹੀਂ ਹੋਣਾ। ਮੈਂ ਐਲਾਨ ਕਰਦਾ, ਮੈਂ ਉਸ ਦਿਨ ਛੱਡ ਜਾਵਾਂਗਾ ਪੰਜਾਬ, ਉਸ ਦਿਨ ਮੇਰੇ ਰਹਿਣ ਲਾਇਕ ਨਹੀਂ ਹੋਣਾ। ਉਹ ਸਾਡੀਆਂ ਪਰੰਪਰਾਵਾਂ ਕੀ ਆ, ਗੁਰੂ ਸਾਹਿਬ ਨੇ ਇਸ ਦੇਸ਼ ਤੇ ਰਾਜ ਕਿਹਨੇ ਕੀਤਾ? ਮਹਾਰਾਜਾ ਰਣਜੀਤ ਸਿੰਘ ਨੇ, ਗੁਰੂ ਗੋਬਿੰਦ ਸਿੰਘ ਨੇ, ਠੀਕ ਆ। ਅੱਜ ਸ਼ਰਾਬੀ ਨੂੰ ਬਿਠਾਤਾ ਪੰਜਾਬੀਆਂ ਨੇ। ਭੋਲੀ ਭਾਲੀ ਕੌਮ ਹੈ ਪੰਜਾਬੀ, ਠੀਕ ਆ, ਪਰ ਇਹ ਇਸ ਚੀਜ਼ ਦੇ ਲਾਇਕ ਨਹੀਂ, ਇਹ ਹੋਲਡ ਨਹੀਂ ਕਰ ਸਕਦੇ। ਪਾਤਸ਼ਾਹੀਆਂ ਤੁਹਾਨੂੰ ਕਿਸਮਤ ਬਖਸ਼ ਦਿੰਦੀ ਹੈ, ਪਰ ਉਸ ਨੂੰ ਹੰਡਾਉਣਾ ਤੁਹਾਡੇ ਹੱਥ 'ਚ ਹੁੰਦਾ। ਇਹਨਾਂ ਨੂੰ ਪਾਤਸ਼ਾਹੀਆਂ ਕਿਸਮਤ ਦੇ ਧਨੀ ਸੀ, ਬਖਸ਼ਤੀਆਂ ਕਿਸਮਤ ਨੇ। ਟੈਲੈਂਟ ਕੁਛ ਨਹੀਂ, ਕੁਰਬਾਨੀ ਕੁਛ ਨਹੀਂ ਦੇਸ਼ ਪੰਜਾਬ ਵਾਸਤੇ। ਕਿਤੇ ਕੋਈ ਮੋਬਾਈਲ ਵਾਲਾ ਬਣਾਤਾ, ਕਿਤੇ ਕੋਈ ਬਣਾਤਾ, ਠੀਕ ਹੈ। ਇਹਨਾਂ ਨੂੰ ਪਾਤਸ਼ਾਹੀਆਂ ਬਖਸ਼ਤੀਆਂ, ਪਰ ਉਹਨਾਂ ਨੂੰ ਹੰਢਾ ਤਾਂ ਲਿਓ ਬੇਕਦਰਿਓ। ਤੁਸੀਂ ਰੋਲਤਾ ਪੰਜਾਬ, ਤੇ ਤੁਸੀਂ ਜੇ ਸਾਨੂੰ ਰੋਲਿਆ ਤੇ ਅਸੀਂ ਅੱਜ ਸੜਕਾਂ ਤੇ ਆ, ਸਮੁੱਚਾ ਪੰਜਾਬ ਸੜਕਾਂ ਤੇ ਆ। ਇੱਟ ਨਾਲ ਇੱਟ ਖੜਕਾ ਦਿਆਂਗੇ, ਡੰਕੇ ਦੀ ਚੋਟ ਤੇ ਕਹਿਣਾ ਵੀ ਸਾਡੀ ਇਕੱਲੀ ਆਵਾਜ਼ ਰਹਿ ਗਈ ਹੈ, ਆਵਾਜ਼ ਬੰਦ ਨਾ ਕਰੋ ਸਾਡੀ। ਜੇ ਆਵਾਜ਼ ਹੀ ਬੰਦ ਕਰਤੀ ਨਾ ਫਿਰ ਇਹ ਸਾਡੀਆਂ ਪੰਜਾਬ ਦੀਆਂ ਕਦਰਾਂ ਕੀਮਤਾਂ ਨਹੀਂ ਜਾਣਦੇ ਨਲਾਇਕ ਲੋਕ। ਨਿਸ਼ਾਨ ਇਹਨਾਂ ਦਾ ਝਾੜੂ, ਹਿਲਾ ਦਿਆਂਗੇ ਜੜ੍ਹਾਂ। ਸਾਡੀ ਆਵਾਜ਼ ਤੁਸੀਂ ਬੰਦ ਨਹੀਂ ਕਰ ਸਕਦੇ, ਅਸੀਂ ਆਵਾਜ਼ ਲੈ ਕੇ ਇੱਥੇ ਆਏ ਹਾਂ। ਕੀ ਕਿਹਾ ਗਿਆ ਸੰਵਿਧਾਨ ਵਿੱਚ? India is the largest democracy of the world. How to say that? ਮੈਂ ਕਹਿੰਦਾ ਸ਼ੇਮ ਸ਼ੇਮ, ਤੁਹਾਡੀ ਡੈਮੋਕ੍ਰੇਸੀ ਕਿੱਥੇ ਰਹਿ ਗਈ ਆ? ਦੱਸ ਦਿਓ ਡੈਮੋਕ੍ਰੇਸੀ ਨਾ। ਮੇਰੇ ਤੇ ਪਰਚੇ ਹੋਏ 12, ਮੈਂ ਕਿਹੜੀ ਏਜੰਸੀ ਕੋਲੇ ਜਾਵਾਂ ਗੁਹਾਰ ਲਾਉਣ, ਦੱਸੋ? ਪੁਲਿਸ ਨੇ ਪਰਚੇ ਦਰਜ ਕੀਤੇ bhana sidhu ਤੇ, ਮੇਰੇ ਤੇ, ਠੀਕ ਆ। ਜਿਹੜੇ ਪੁਲਿਸ ਨੇ ਸਾਡੇ ਤੇ ਪਰਚੇ ਦਰਜ ਕੀਤੇ, ਉਹਨਾਂ ਕੋਲੇ ਜਾਈਏ ਅਸੀਂ ਇਨਸਾਫ ਲੈਣ? ਸੋ ਇਨਸਾਫ ਨਾਮ ਦੀ ਚੀਜ਼ ਖਤਮ ਹੋ ਚੁੱਕੀ ਹੈ। ਪੰਜਾਬੀ ਇਨਸਾਫ ਦੇ ਹੱਕ 'ਚ ਉੱਠਿਆ, ਸਿੱਖ ਉੱਠਿਆ, ਪੰਜਾਬ ਉੱਠਿਆ। ਪੰਜਾਬ ਵਿੱਚ ਕੀ ਸਮੁੱਚੇ ਦੇਸ਼ ਵਿੱਚ ਆਪਣਾ ਫਰੰਟ ਤੇ ਸਿੱਖ ਤੁਰ ਕੇ ਲੋਕਾਂ ਨੂੰ ਇਨਸਾਫ ਦਿਵਾਇਆ। ਪਰ ਅੱਜ ਸਾਡੀ ਕੌਮ ਦਾ ਇਹ ਲੋਕਾਂ ਨੇ, ਬੁੱਚੜ ਲੋਕਾਂ ਨੇ ਹਾਲ ਕੀ ਕਰਤਾ। ਸੋ ਇਹ ਅਸੀਂ ਨਹੀਂ ਸਹਾਂਗੇ ਮੈਡਮ।
ਸਾਹਿਬ, ਕੱਲਾ ਤੁਹਾਨੂੰ ਨਹੀਂ ਚੱਕਿਆ, ਅਸੀਂ ਵੀ 3-3 ਘੰਟੇ ਲਾ ਕੇ ਆਏ ਹਾਂ।
ਨਹੀਂ, ਮੈਨੂੰ ਤਾਂ ਚੱਕ ਹੀ ਨਹੀਂ ਸਕੇ, ਮੈਂ ਤਾਂ ਭੱਜ ਗਿਆ। ਮੈਂ ਤਾਂ ਆਪਦੀ ਸਪੋਰਟ, ਮੈਂ ਤਾਂ
ਪੰਚਾਇਤ ਯੂਨੀਅਨ ਦੇ ਨੁਮਾਇੰਦੇ ਆ ਸਾਰੇ, ਮੈਂ ਪੰਚਾਇਤ
ਮੈਂ ਤੁਹਾਨੂੰ ਦੱਸਦਾ ਮੈਡਮ, ਮੈਨੂੰ ਚੱਕਿਆ, ਮੈਂ ਸਪੋਰਟਸਮੈਨ ਆ, ਆ ਜਾ ਭੱਜ ਲੈਣ, ਕਿਲੋਮੀਟਰ ਭੱਜਿਆ, 15 ਫੁੱਟ ਕੰਧ ਟੱਪ ਕੇ ਭੱਜਿਆ ਕਿਸੇ ਦੇ ਘਰੇ ਜਾ ਕੇ। ਮੇਰਾ ਇੱਥੇ ਪਹੁੰਚਣਾ ਮਕਸਦ ਸੀ, ਮੇਰਾ ਆਵਾਜ਼ ਬਣਨਾ ਮਕਸਦ ਸੀ। ਇਹ ਹਜ਼ਾਰਾਂ ਜਿਹੜੇ ਮੇਰੇ ਦੋਸਤ ਖੜੇ ਨੇ ਨੌਜਵਾਨ, ਇਹ ਆਵਾਜ਼ ਲੈ ਕੇ ਇੱਥੇ ਆਏ। ਅਸੀਂ ਬੰਬ ਗੋਲੀ ਲੈ ਕੇ ਨਹੀਂ ਆਏ ਸਰਕਾਰੇ, ਸਾਡੇ ਝੰਡੇ ਲੈ ਕੇ ਆਏ ਆ, ਅਸੀਂ ਆਪਦੀ ਬੋਲੀ ਲੈ ਕੇ ਆਏ ਆ, ਅਸੀਂ ਆਪਦੀ ਆਵਾਜ਼ ਲੈ ਕੇ ਆਏ ਵੀ ਸਾਡੀ ਸੁਣੋ। ਜੇ ਤੁਸੀਂ ਨਹੀਂ ਸੁਣੋਗੇ, ਜੇ ਤੁਹਾਨੂੰ ਤਖਤ ਦਿੱਤਾ ਤਾਂ ਰੋਲ ਵੀ ਦੇਵਾਂਗੇ ਹੁਣ।